ਦੇਸ਼ ਅੰਦਰ ਲੋਕ ਸਭਾ ਇਲੈਕਸ਼ਨਸ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਲੋਕ ਸਭਾ ਇਲੈਕਸ਼ਨਸ ਵਿੱਚ ਬਹੁਤ ਸਾਰੇ ਲੋਕਾਂ ਨਾਲ ਜੁੜੇ ਮੁੱਦੇ ਨੇ ਜਿਹੜੇ ਕਿ ਹਰ ਸਿਆਸੀ ਪਾਰਟੀ ਦੇ ਉਮੀਦਵਾਰ ਚੁੱਕ ਰਹੇ ਨੇ। ਜਿੱਥੋਂ ਤੱਕ ਗੱਲ ਕਰ ਲਈਏ ਅੰਮ੍ਰਿਤਸਰ ਸ਼ਹਿਰ ਦੀ, ਤਾਂ ਅੰਮ੍ਰਿਤਸਰ ਵਿੱਚ ਵੀ ਬਹੁਤ ਸਾਰੇ ਮੁੱਦੇ ਹਾਈਲਾਈਟ ਕੀਤੇ ਜਾ ਰਹੇ ਨੇ ਸਮੂਹ ਕੈਂਡੀਡੇਟਸ ਵੱਲੋਂ, ਪਰ ਇੱਕ ਬਹੁਤ ਹੀ ਵੱਡਾ ਮੁੱਦਾ ਹੈ ਜਿਸ ਬਾਰੇ ਕੋਈ ਵੀ ਕੈਂਡੀਡੇਟ ਬੋਲ ਨਹੀਂ ਰਿਹਾ, ਪਰ ਉਹ ਮੁੱਦਾ ਸਿੱਧਾ ਸਿੱਧਾ ਅੰਮ੍ਰਿਤਸਰ ਦੇ ਲੋਕਾਂ ਨੂੰ ਇਫੈਕਟ ਕਰ ਰਿਹਾ, ਡੋਗ ਬਾਈਟਸ ਦਾ ਮੁੱਦਾ, ਕਿਉਂਕਿ ਲਗਾਤਾਰ ਆਏ ਦਿਨ ਡੋਗ ਬਾਈਟਸ ਦੀਆਂ ਘਟਨਾਵਾਂ ਵੱਧ ਰਹੀਆਂ ਨੇ ਤੇ ਲੋਕਾਂ ਦੀ ਜਾਨ ਵੀ ਜਾ ਰਹੀ ਹੈ, ਪਰ ਕੋਈ ਵੀ ਕੈਂਡੀਡੇਟ ਇੱਕ ਅੱਖਰ ਵੀ ਇਸ ਉੱਤੇ ਨਹੀਂ ਬੋਲ ਪਾ ਰਿਹਾ। ਤਾਂ ਮੇਰੇ ਨਾਲ ਇੰਜੀਨਿਅਰ ਪਵਨ ਸ਼ਰਮਾ ਨੇ, ਗੱਲਬਾਤ ਕਰਾਂਗੇ ਕਿਉਂਕਿ ਪੂਰਾ ਡਾਟਾ ਖੰਗਾਲਦੇ ਨੇ ਔਰ ਪੂਰੇ ਡਾਟਾ ਤੇ ਆਧਾਰਿਤ ਇਹ ਗੱਲਬਾਤ ਕਰਦੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਧੰਨਵਾਦ ਸਰ।
ਪਵਨ ਜੀ, ਮੈਂ ਜਿਵੇਂ ਕਿਹਾ ਇੱਕ ਐਡਾ ਵੱਡਾ ਇਸ਼ੂ ਹੈ ਜਿਹੜਾ ਕਿ ਸਿੱਧਾ ਲੋਕਾਂ ਨੂੰ ਇਫੈਕਟ ਕਰ ਰਿਹਾ, ਪਰ ਉਸ ਦੀ ਚਰਚਾ ਕਿਤੇ ਵੀ ਸੁਣਾਈ ਨਹੀਂ ਦੇ ਰਹੀ।
ਦੇਖੋ ਸਿਕੰਦਰ ਜੀ, ਪਹਿਲਾਂ ਤਾਂ ਆਪ ਜੀ ਦਾ ਧੰਨਵਾਦ ਹੈ, ਤੁਸੀਂ ਪੱਤਰਕਾਰਿਤਾ ਦਾ ਧਰਮ ਬੜੇ ਅੱਛੇ ਤਰੀਕੇ ਨਾਲ ਨਿਰਵਾਹ ਕਰਕੇ ਲੋਕਾਂ ਦੇ ਬੁਨਿਆਦੀ ਮੁਸ਼ਕਲਾਂ, ਮਸਾਇਲ, ਮੁੱਦੇ ਲੈ ਕੇ ਦਰਸ਼ਕਾਂ ਦੇ ਸਨਮੁਖ ਹੁੰਦੇ ਹੋ। ਤੁਸੀਂ ਗੱਲ ਕੀਤੀ ਹੈ ਕਿ ਡੌਗ ਬਾਈਟ ਮੀਨਸ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵੱਧ ਗਿਆ। ਇੱਕ ਇੱਦਾਂ ਦੀ ਹੋਰੀਫਾਈਂਗ ਤਸਵੀਰ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਔਰ ਸਪੈਸ਼ਲੀ ਧਾਰਮਿਕ ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਵੱਡੇ ਲੈਵਲ ਤੇ ਸੰਕਟ ਕ੍ਰੀਏਟ ਕਰ ਰਹੀ ਆ। ਸਾਨੂੰ ਇਹ ਪਤਾ ਕਿ ਪੰਜਾਬ ਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਵਿੱਚ ਔਨ ਰਿਕਾਰਡ ਜਿਹੜੀਆਂ ਡੌਗ ਬਾਈਟਸ ਦੀਆਂ ਵਾਰਦਾਤਾਂ ਹੋਈਆਂ, ਉਹ ਉਹਦੀ ਤਾਦਾਦ ਸੱਤ ਲੱਖ ਤੋਂ ਵੀ ਵੱਧ ਹੈਗੀ ਆ, ਔਰ ਹੈਲਥ ਡਿਪਾਰਟਮੈਂਟ ਦੇ ਸਟੈਟਸ ਜੋ ਇੰਡੀਕੇਟ ਕਰ ਰਹੇ ਨੇ ਕਿ ਲਗਭਗ ਦੋ ਲੱਖ ਦੇ ਕਰੀਬ ਡੌਗ ਬਾਈਟ ਦੇ ਕੇਸਿਸ ਪਰ ਈਅਰ ਆ ਰਹੇ ਆ, ਸਾਲਾਨਾ ਹੀ ਆ ਰਹੇ ਆ। ਔਰ ਤੁਸੀਂ ਇਹ ਵੀ ਦੇਖੋ, ਇਹ ਉਹੀ ਕੇਸਿਸ ਦੀ ਤਾਦਾਦ ਆ ਜਿਹੜੀ ਰਜਿਸਟਰ ਹੋਈ ਹੁੰਦੀ ਆ। ਉਹ ਕੇਸਿਸ ਇਸ ਗਿਣਤੀ ਦੇ ਵਿੱਚ ਨਹੀਂ ਹੈਗੇ ਜਿਹੜੇ ਸਰਕਾਰੀ ਹਸਪੀਟਲ ਤੋਂ ਇਲਾਵਾ ਟਰੀਟਮੈਂਟ ਹੋਇਆ ਹੁੰਦਾ। ਕਈ ਲੋਕ ਉਹਨੂੰ ਅਫੋਰਡ ਕਰ ਸਕਦੇ, ਉਹ ਪ੍ਰਾਈਵੇਟ ਕਲੀਨਿਕਸ 'ਚ ਜਾਂਦੇ ਆ, ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਜਾਂਦੇ ਆ, ਉਹ ਡੇਟਾ ਇਹ ਰਿਕਾਰਡਡ ਨਹੀਂ ਆ। ਜੇ ਉਹ ਡੇਟਾ ਨੂੰ ਅਸੀਂ ਇਹਦੇ ਵਿੱਚ ਲੈ ਲਈਏ ਤਾਂ ਇਹਦੀ ਗਿਣਤੀ ਤਿੰਨ ਚਾਰ ਗੁਣਾ ਕਿਤੇ ਜਾ ਕੇ ਵੱਧ ਜਾਣੀ ਆ। ਔਰ ਪੂਰੀ ਦਰਦਨਾਕ ਤਸਵੀਰ, ਭਿਆਨਕ ਤਸਵੀਰ, ਗਲੀਆਂ, ਮੁਹੱਲਿਆਂ, ਸ਼ਹਿਰਾਂ, ਪਿੰਡਾਂ ਦੇ ਵਿੱਚ ਮਹਿਲਾਵਾਂ ਨੂੰ ਕੁੱਤਿਆਂ ਦਾ ਨੋਚ-ਨੋਚ ਕੇ ਖਾਣਾ, ਛੋਟੇ ਬੱਚਿਆਂ ਨੂੰ ਚੋਟ ਪਹੁੰਚਾਉਣਾ, ਜ਼ਖਮ ਪਹੁੰਚਾਉਣੇ, ਦੰਦ ਲਾਉਣੇ, ਬਜ਼ੁਰਗਾਂ ਦੇ ਉੱਤੇ ਹਮਲਾ ਕਰਨਾ, ਝੁੰਡ ਦਾ ਝੁੰਡ ਬਣਾ ਕੇ ਜੇ ਕੋਈ ਸਿਹਤ ਤੋਂ ਕਮਜ਼ੋਰ ਵਿਅਕਤੀ ਜਾਂਦਾ ਉਹਦੇ ਉੱਤੇ ਹਮਲਾ ਕਰ ਦੇਣਾ, ਕੋਈ ਹੈਂਡੀਕੈਪ ਆ, ਦਿਵਿਆਂਗ ਆ, ਕੁੱਤਿਆਂ ਵੱਲੋਂ ਉਹਨਾਂ ਨੂੰ ਵੀ ਨੋਚ-ਨੋਚ ਕੇ ਖਾਧਾ ਜਾਂਦਾ ਆ।
ਤੇ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਦਾ ਡਾਟਾ ਤੁਹਾਡੇ ਕੋਲ ਹੈ, ਕਿੰਨੇ ਇੱਥੇ ਅ, ਆਵਾਰਾ ਕੁੱਤੇ ਜਿਹੜੇ ਹੋਣਗੇ?
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਤਾਦਾਦ ਇਸ ਵੇਲੇ ਤਾਂ ਪੰਜਾਹ ਹਜ਼ਾਰ ਦੇ ਕਰੀਬ ਹੈਗੀ ਆ, ਜਿਹੜੀ Stray Dogs ਹੈਗੇ ਆ, ਜਿਹੜੇ ਦੰਦਨਾਂਦੇ ਫਿਰ ਰਹੇ ਆ ਗਲੀਆਂ ਮੁਹੱਲਿਆਂ ਦੇ ਵਿੱਚ, ਔਰ ਪਚਵੰਜਾ ਹਜ਼ਾਰ ਤੋਂ ਸੱਠ ਹਜ਼ਾਰ ਕੇਸਿਸ ਪਰ ਈਅਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆ ਰਹੇ ਆ। ਮਿਨੀਮਮ ਪੱਚੀ ਤੀਹ ਕੇਸ ਰੋਜ਼ ਰਿਪੋਰਟ ਹੁੰਦੇ ਆ ਹੌਸਪੀਟਲਸ ਦੇ ਵਿੱਚ। ਫਿਰ ਮੈਂ ਉਹੀ ਅਰਜ਼ ਕਰ ਰਿਹਾ ਕਿ ਉਹ ਡੇਟਾ ਨਹੀਂ ਆ ਜਿਹੜਾ ਅਨਅਫੀਸ਼ੀਅਲ ਤਰੀਕੇ ਦੇ ਨਾਲ ਪ੍ਰਾਈਵੇਟ ਕਲੀਨਿਕਸ ਤੋਂ ਲੋਕੀ ਇਲਾਜ ਕਰਾ ਲੈਂਦੇ ਆ। ਜਿਹੜੇ ਲੋਕ ਸਾਹਮਣੇ ਆ ਜਾਂਦੇ ਆ ਗਵਰਨਮੈਂਟ ਅਦਾਰਿਆਂ ਦੇ ਵਿੱਚ, ਉਹੀ ਕੇਸਿਸ ਦਾ ਡੇਟਾ ਜਿਹੜਾ ਅਜੇ ਤੱਕ ਸਾਹਮਣੇ ਆ ਪਾਇਆ। ਔਰ ਗੁਰੂ ਨਗਰੀ ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਦੀ ਬੜੀ ਵੱਡੀ ਨਲਾਇਕੀ ਆ ਕਿ ਉਹਨਾਂ ਨੇ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਰੈਸਕਿਊ ਟੀਮ ਨਹੀਂ ਬਣਾਈ, ਕੋਈ ਹੈਲਪਲਾਈਨ ਨੰਬਰ ਇਹਦੇ ਲਈ ਜਾਰੀ ਨਹੀਂ ਕੀਤਾ ਔਰ ਕੋਈ ਵੀ ਕੰਕਰੀਟ ਸਰਵੇ ਇੱਦਾਂ ਦਾ ਨਹੀਂ ਕੀਤਾ ਜਿੱਥੋਂ ਪਤਾ ਲੱਗ ਸਕੇ ਕਿ ਇਹਨਾਂ ਦੀ ਐਬਸੋਲਿਊਟ ਤਾਦਾਦ ਕਿੰਨੀ ਆ ਔਰ ਵਾਕਈ ਹਰ ਨੁੱਕਰ ਗਲੀ ਦੇ ਵਿੱਚ ਕਿੰਨੇ ਵੱਡੇ ਲੈਵਲ 'ਤੇ ਲੋਕਾਂ ਨੂੰ ਇਹ ਵੱਢ ਰਿਹਾ। ਔਰ ਜਿੱਥੇ ਇਹਨਾਂ ਦੀ ਸਟਰਲਾਈਜੇਸ਼ਨ ਦੀ, ਕੈਸਟ੍ਰੇਸ਼ਨ ਦੀ ਜਾਂ ਨਸਬੰਦੀ ਦੀ ਗੱਲ ਹੁੰਦੀ ਆ, ਉਹਦੇ ਟਾਰਗੇਟਸ ਵੀ ਗੁਰੂ ਨਗਰੀ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਕਦੀ ਵੀ ਅਚੀਵ ਨਹੀਂ ਕਰ ਪਾ ਰਹੀ। ਵੀਹ ਹਜ਼ਾਰ ਮਿਨੀਮਮ ਡੌਗ ਦੀ ਸਟਰਲਾਈਜੇਸ਼ਨ, ਕੈਸਟ੍ਰੇਸ਼ਨ ਹੋਣੀ ਹੁੰਦੀ ਆ, ਪਰ ਉਹਦੇ ਉੱਤੋਂ ਵੀ ਸਰਾਸਰ ਅੰਮ੍ਰਿਤਸਰ ਗੁਰੂ ਨਗਰੀ ਦਾ ਪ੍ਰਸ਼ਾਸਨ ਟੋਟਲੀ ਨਾਕਾਮ ਸਾਬਿਤ ਹੋ ਰਿਹਾ। ਔਰ ਜਿਹੜੀ ਵੀਹਵੀਂ ਲਾਈਵ ਸਟਾਕ ਸੈਂਸਸ ਹੋਈ ਦੋ ਹਜ਼ਾਰ ਉੱਨੀ ਦੇ ਵਿੱਚ, ਸਿਕੰਦਰ ਜੀ, ਉਹਦੇ ਵਿੱਚ ਵੀ ਪੂਰੇ ਪੰਜਾਬ 'ਚ ਦੱਸਿਆ ਗਿਆ ਕਿ ਤਿੰਨ ਲੱਖ ਦੇ ਕਰੀਬ ਅਵਾਰਾ ਕੁੱਤੇ ਹੈਗੇ ਆ। ਔਰ ਇਹਦੇ ਵਿੱਚ ਡਿਊਟੀ ਬਣਦੀ ਆ ਲੋਕਲ ਬਾਡੀਜ਼ ਡਿਪਾਰਟਮੈਂਟ ਦੀ, ਫਿਰ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ the, animal husbandry ਦੀ। ਪਹਿਲੇ ਜਿਹੜੇ ਡਿਪਾਰਟਮੈਂਟ ਆ local body and rural development, ਉਹਨਾਂ ਦੀ ਡਿਊਟੀ ਹੁੰਦੀ ਆ ਕਿ ਉਹ ਮੋਨੀਟਰ ਕਰਨ ਇਹਨਾਂ ਅਵਾਰਾ ਜਾਨਵਰਾਂ ਦਾ, ਅਵਾਰਾ ਕੁੱਤਿਆਂ ਦਾ ਡੇਟਾ ਮੇਨਟੇਨ ਕਰਕੇ ਰੱਖਣ। ਔਰ ਐਨੀਮਲ ਹਸਬੈਂਡਰੀ ਦੀ ਇਹ ਡਿਊਟੀ ਹੁੰਦੀ ਆ ਕਿ ਉਹ ਟੈਕਨੋਲੋਜੀ ਦਾ ਸਿਸਟਮ ਦੱਸਣ ਕਿਵੇਂ ਕੈਸਟ੍ਰੇਸ਼ਨ ਹੋਣੀ ਆ, ਕਿਵੇਂ ਨਸਬੰਦੀ ਹੋਣੀ ਆ, ਕਿਵੇਂ ਇਹਨਾਂ ਦੀ ਤਾਦਾਦ ਨੂੰ ਘੱਟ ਕਰਨਾ। ਇਹਨਾਂ ਸਾਰੇ ਤਿੰਨਾਂ ਡਿਪਾਰਟਮੈਂਟਸ ਦੀ ਆਪਸ ਦੇ ਵਿੱਚ ਕੋਆਪਰੇਸ਼ਨ ਔਰ ਕੋਆਰਡੀਨੇਸ਼ਨ ਦੀ ਘਾਟ ਹੋਣ ਕਰਕੇ ਇਹ ਦਿਨ ਬ ਦਿਨ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇਹਦਾ ਖਤਰਾ ਬਹੁਤ ਵੱਧਦਾ ਜਾ ਰਿਹਾ। ਜਗ੍ਹਾ ਜਗ੍ਹਾ ਬੱਚੇ ਨੋਚੇ ਜਾ ਰਹੇ ਆ। ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਗੁਰਦਾਸਪੁਰ ਦੀ ਘਟਨਾ, ਇਸੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਇੱਕ ਮਹਿਲਾ, ਵਿਆਹੁਤਾ ਮਹਿਲਾ ਸੈਰ ਕਰਨ ਜਾਂਦੀ ਆ ਤੇ ਕੁੱਤੇ ਨੋਚ ਨੋਚ ਕੇ ਉਹਨੂੰ ਖਾ ਜਾਂਦੇ, ਉਹਦੀ ਜਾਨ ਹੀ ਲੈ ਲੈਂਦੇ ਆ। ਸੋ ਇਸ ਕਰਕੇ ਬੜੀ ਦਰਦਨਾਕ ਤਸਵੀਰ ਹੈਗੀ ਆ, ਜਿਹਨੂੰ ਬਹੁਤ ਇੱਕ ਇੱਦਾਂ ਦਾ ਟਾਈਮ ਫਰੇਮ ਦੇ ਵਿੱਚ ਟਾਈਮ ਬਾਉਂਡ, ਰਿਜ਼ਲਟ ਓਰੀਐਂਟਡ ਔਰ ਡੈਡਲਾਈਨ ਇਫੈਕਟਿਵ ਇੱਦਾਂ ਦਾ ਔਨ ਗਰਾਊਂਡ ਮੈਥਡ ਡਿਵਾਈਸ ਕਰਨਾ ਚਾਹੀਦਾ, ਜਿਹਦੇ ਨਾਲ ਇਹਨਾਂ ਕੁੱਤਿਆਂ ਦੀ ਤਾਦਾਦ ਦੇ ਵਿੱਚ ਕਮੀ ਵੀ ਆਵੇ, ਇਹਨਾਂ ਦੀ ਕੈਸਟ੍ਰੇਸ਼ਨ ਵੀ ਹੋ ਸਕੇ ਔਰ ਜਿਹੜੇ ਖੁੰਖਾਰ ਹੁੰਦੇ ਜਾ ਰਹੇ ਆ, ਦਿਨ ਬ ਦਿਨ ਆਦਮਖੋਰ ਹੁੰਦੇ ਜਾ ਰਹੇ ਆ, ਉਹਦੇ ਵਿੱਚ ਵੀ ਵੱਡੀ ਘਾਟ ਆਵੇ ਤੇ ਆਮ ਲੋਕਾਂ ਦਾ ਜਨਜੀਵਨ ਸੇਫ ਹੋਵੇ, ਉਹਨਾਂ ਨੂੰ ਆਪਣੀ ਜ਼ਿੰਦਗੀ ਜੀਣ ਦੇ ਵਿੱਚ ਮਾਸੂਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਾ ਆਵੇ।
ਪਰ ਐਡਾ ਵੱਡਾ ਮੁੱਦਾ ਚਰਚਾ ਦਾ ਵਿਸ਼ਾ ਕਿਉਂ ਨਹੀਂ ਬਣ ਪਾ ਰਿਹਾ? ਕੀ ਕਾਰਨ ਨੇ? ਕਿਉਂਕਿ ਲੀਡਰ ਜਿਹੜੇ ਕਿ ਹੁਣ ਹਰ ਚੀਜ਼ ਤੇ ਬੋਲਦੇ ਨੇ, ਫਲਾਣੀ ਫਲਾਣੀ ਚੀਜ਼ ਕਰਾਵਾਂਗੇ, ਫਲਾਣੇ ਫਲਾਣੇ ਵਾਅਦੇ ਦਿੱਤੇ ਜਾ ਰਹੇ ਨੇ, ਪਰ ਇਸ ਮੁੱਦੇ ਤੇ ਚਰਚਾ ਕਿਉਂ ਨਹੀਂ ਹੋ ਪਾ ਰਹੀ?
ਦੇਖੋ, ਕਹਿੰਦੇ ਨਾ ਕਿ ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਜਿਹੜੀ ਗਰੀਬ ਆਵਾਮ ਦੀ, ਮਾਸੂਮ ਆਵਾਮ ਦੀ, ਜਿਹੜੇ ਆਪਣਾ ਕੰਮਕਾਰ ਕਰਦੇ ਆ, ਘਰਾਂ ਵਿੱਚ ਜੀਵਨ ਬਤੀਤ ਕਰਦੇ ਆ, ਸਾਦਾ ਲੋਕ ਨੇ, ਉਹਨਾਂ ਦਾ ਵਿਸ਼ਾ ਕੋਈ ਵੀ ਪੋਲੀਟੀਕਲ ਲੀਡਰ ਕਦੀ ਵੀ ਰੇਜ਼ ਨਹੀਂ ਕਰਦਾ। ਸਿਰਫ ਆਪਣੀ ਵੋਟ ਬੈਂਕ ਦੀ ਰਾਜਨੀਤੀ, ਕਿੱਦਾਂ ਵੋਟ ਰਿਟੇਨ ਕਰਨੇ ਆ, ਕਿਵੇਂ ਜਾਤ ਪਾਤ ਦੀ ਰਾਜਨੀਤੀ ਕਰਨੀ ਆ, ਉਹਨਾਂ ਵੱਲ ਜ਼ਿਆਦਾ ਤਰਜੀਹ ਹੁੰਦੀ ਹੈ। ਇਹੀ ਕਾਰਨ ਹੁੰਦਾ ਕਿ ਵੇਰੀਅਸ ਹਾਈ ਕੋਰਟਸ ਵੱਲੋਂ, ਸਪੈਸ਼ਲੀ ਜੇ ਮੈਂ Honourable Punjab and Haryana High Court ਦੀ ਗੱਲ ਕਰਾਂ, ਉਹਨਾਂ ਨੇ ਇਸ ਮਾਮਲੇ ਵਿੱਚ ਬਹੁਤ ਸਾਰੀਆਂ ਰਿਟ ਪਟੀਸ਼ਨ ਸੀਗੀਆਂ, ਉਹਦੇ ਵਿੱਚ ਸੰਗਿਆਨ ਲੈ ਕੇ ਇੱਕ ਬੜਾ ਡੀਟੇਲਡ ਆਰਡਰ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਕਿਸੇ ਵੀ ਸਟ੍ਰੇ ਡੌਗ ਵੱਲੋਂ ਕਿਸੇ ਨੂੰ ਜ਼ਖਮ ਦਿੱਤਾ ਜਾਂਦਾ ਹੈ, ਜੇ ਇੱਕ ਦੰਦ ਲੱਗਦਾ ਹੈ ਤੇ ਉਹਦੇ ਵਿੱਚ ਦਸ ਹਜ਼ਾਰ ਰੁਪਇਆ ਮੁਆਵਜ਼ਾ ਉਸ ਵਿਅਕਤੀ ਨੂੰ ਮਿਲੇਗਾ। ਜੇ ਉਹਦੇ ਪੁਆਇੰਟ ਟੂ ਸੈਂਟੀਮੀਟਰ ਉਹਦਾ ਜ਼ਖਮ, ਕੋਈ ਮਾਸ ਉਹਦੇ ਵਿੱਚੋਂ ਨੋਚਿਆ ਜਾਂਦਾ, ਤੇ ਉਹਨੂੰ ਵੀਹ ਹਜ਼ਾਰ ਰੁਪਇਆ ਘੱਟੋ ਘੱਟ ਮੁਆਵਜ਼ਾ ਮਿਲੇਗਾ। ਔਰ ਜਦੋਂ ਕੋਰਟਸ ਨੂੰ ਇੰਟਰਵੀਨ ਕਰਨਾ ਪਵੇ, ਕੋਰਟਸ ਨੂੰ ਆਰਡਰ ਜਾਰੀ ਕਰਨੇ ਪੈਣ, ਤੇ ਫਿਰ ਆ ਜਾਂਦੀ ਆ ਰਾਜਨੀਤਿਕ ਲੋਕਾਂ ਦੀ ਗੱਲ। ਉਹਨਾਂ ਨੇ ਇੰਪਲੀਮੈਂਟ ਕਰਾਉਣਾ ਹੁੰਦਾ, ਸਰਕਾਰਾਂ ਨੇ, ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਰਹਿੰਦੀਆਂ, ਉਹਨਾਂ ਨੇ ਵੀ ਇੰਪਲੀਮੈਂਟ ਕਰਾਉਣਾ ਹੁੰਦਾ। ਪਰ ਕਿੱਡਾ ਵੱਡਾ ਦੁਖਾਂਤ ਆ ਕਿ ਇਸ ਡੀਟੇਲਡ ਆਰਡਰ ਦੇ ਵਿੱਚ ਜਿਹੜੀ ਕੋਰਟ ਨੇ ਕਿਹਾ ਸੀ ਕਮੇਟੀ ਬਣਾਓ, ਜਿਹਦੇ ਵਿੱਚ ਡੀਸੀ ਹੋਊਗਾ, ਐਸਪੀ, ਡੀਐਸਪੀ ਟ੍ਰੈਫਿਕ ਹੋਣਗੇ, ਐਸਡੀਐਮ ਏਰੀਆ ਕੰਸਰਨਡ ਹੋਊਗਾ, ਡੀਟੀਓ, ਆਰਟੀਓ ਇਹਦੇ ਵਿੱਚ ਹੋਣਗੇ, representative of C M O, chief medical officer ਦਾ ਵੀ ਕੋਈ ਨੁਮਾਇੰਦਾ ਹੋਊਗਾ। ਉਹ ਕਮੇਟੀ ਬਣੇਗੀ, ਪੁਲਿਸ ਵਾਲੇ ਥਾਣੇ ਦੇ ਵਿੱਚ ਡੀਡੀਆਰ ਕੱਟਣਗੇ ਔਰ ਉਹਦੀ ਇੱਕ ਫਾਈਲ ਬਣਾ ਕੇ ਉਹਨੂੰ ਸਬਮਿਟ ਕੀਤੀ ਜਾਊਗੀ ਇਸ ਕਮੇਟੀ ਨੂੰ, ਔਰ ਕਮੇਟੀ ਚਾਰ ਮਹੀਨਿਆਂ ਦੇ ਅੰਦਰ ਅੰਦਰ ਫਾਈਲ ਸਬਮਿਟ ਹੋਣ ਦੇ ਉਸ ਵਿਅਕਤੀ ਨੂੰ ਬਣਦਾ ਮੁਆਵਜ਼ਾ ਮੁਹੱਈਆ ਕਰਾਊਗੀ।
ਪਰ ਉਹ ਮੁਆਵਜ਼ਾ ਦੇਗਾ ਕੌਣ? ਕਿਉਂਕਿ ਆਵਾਰਾ ਕੁੱਤੇ ਤੇ ਸੜਕਾਂ ਤੇ ਤੁਰੇ ਫਿਰਦੇ ਨੇ, ਫਿਰ ਉਸ ਦਾ ਮੁਆਵਜ਼ਾ ਕੌਣ ਭਰੇਗਾ?
ਦੇਖੋ, ਇਹੀ ਤਾਂ ਸਾਰੇ ਸਿਸਟਮ ਦੀ, ਪ੍ਰਸ਼ਾਸਨ ਦੀ, ਐਡਮਿਨਿਸਟ੍ਰੇਸ਼ਨ ਦੀ, ਆਲੇ ਦੁਆਲੇ ਦੀ ਇਹੀ ਨਾਕਿਸ ਕਾਰਕਰਦਗੀ ਆ, ਨਲਾਇਕੀ ਆ ਕਿ ਹਾਈ ਕੋਰਟ ਦੇ ਇੰਨੇ ਡੀਟੇਲ ਆਰਡਰਸ ਹੋਣ, ਉਸ ਤੋਂ ਬਾਅਦ ਉਹ ਕਮੇਟੀ ਨਹੀਂ ਬਣਾ ਪਾਏ। ਅੱਜ ਗੁਰੂ ਨਗਰੀ ਦੇ ਅੰਮ੍ਰਿਤਸਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੇਟੀ ਨਹੀਂ ਆ, ਕੋਈ ਮੈਂ ਅਰਜ਼ ਕੀਤਾ ਰੈਸਕਿਊ ਟੀਮ ਨਹੀਂ ਆ, ਕੋਈ ਹੈਲਪਲਾਈਨ ਨੰਬਰ ਨਹੀਂ ਆ। ਗਰੀਬ ਜਨਤਾ ਨੂੰ, ਆਮ ਲੋਕਾਂ ਨੂੰ, ਆਮ ਸ਼ਹਿਰ ਦੇ ਨਾਗਰਿਕਾਂ ਨੂੰ ਤੇ ਇਹ ਨਹੀਂ ਪਤਾ ਕਿ ਜੇ ਉਹਨਾਂ ਨੂੰ ਕੋਈ ਡੌਗ ਬਾਈਟ ਕਰ ਦਿੰਦਾ ਹੈ ਤੇ ਉਹਨਾਂ ਨੇ ਇਨਫੋਰਮ ਕਿੱਥੇ ਕਰਨਾ ਆ, ਜਾਣਕਾਰੀ ਕਿੱਥੋਂ ਹਾਸਲ ਕਰਨੀ ਆ। ਕਈ ਵਾਰ ਤਾਂ ਇਹ ਹਾਲਾਤ ਬਣ ਜਾਂਦੇ ਆ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜੇ ਐਂਟੀ ਰੇਬੀਜ਼ ਇੰਜੈਕਸ਼ਨ ਮਿਲਦੇ ਆ ਤੇ ਉਹਨਾਂ ਦੀ ਵੀ ਵੱਡੀ ਘਾਟ ਹੁੰਦੀ ਆ, ਲੋਕ ਉੱਥੇ ਪਹੁੰਚਦੇ ਆ ਤੇ ਇੰਜੈਕਸ਼ਨ ਹੀ ਅਵੇਲੇਬਲ ਨਹੀਂ ਹੁੰਦਾ। ਉਸ ਤੋਂ ਬਾਅਦ ਫਿਰ ਉਹ ਆਟੋਮੈਟਿਕਲੀ ਜਬਰਨ ਉਹਨਾਂ ਨੂੰ ਜਾਣਾ ਪੈਂਦਾ ਪ੍ਰਾਈਵੇਟ ਕਲੀਨਿਕਸ ਤੇ, ਜਿੱਥੇ ਵੱਡੀ ਛਿੱਲ ਉਹਨਾਂ ਦੀ ਲੱਥਦੀ ਆ, ਮਹਿੰਗੇ ਉਹਨਾਂ ਨੂੰ ਐਂਟੀ ਰੇਬੀਜ਼ ਇੰਜੈਕਸ਼ਨ ਮਿਲਦੇ ਆ। ਉੱਥੇ ਜੇ ਐਂਟੀ ਰੇਬੀਜ਼ ਇੰਜੈਕਸ਼ਨ ਬੰਦਿਆਂ ਵਾਸਤੇ ਨਹੀਂ ਹੈਗੇ ਤੇ ਜਿਹੜਾ ਇਹਨਾਂ ਦੀ ਤਾਦਾਦ ਨੂੰ ਘੱਟ ਕਰਨ ਵਾਸਤੇ ਮੈਥਡ ਡਿਵਾਈਸ ਕੀਤਾ ਹੁੰਦਾ ਕਿ ਘੱਟੋ ਘੱਟ ਇਹਨਾਂ ਅਵਾਰਾ ਜਾਨਵਰਾਂ ਨੂੰ ਐਂਟੀ ਰੇਬੀਜ਼ ਦੇ ਇੰਜੈਕਸ਼ਨ ਲਾਏ ਜਾਣ, ਉਹ ਵੀ ਨਹੀਂ ਲੱਗੇ ਹੁੰਦੇ। ਇਸ ਕਰਕੇ ਵੱਡੇ ਖਦਸ਼ੇ ਪੈਦਾ ਹੋ ਜਾਂਦੇ ਆ, ਜਿਹਦੇ ਨਾਲ ਹਲਕਾ ਦਾ, ਰੇਬੀਜ਼ ਦਾ ਬਹੁਤ ਵੱਡਾ ਪਸਾਰ ਪ੍ਰਚਾਰ ਹੋ ਜਾਂਦਾ। ਲੋਕਾਂ ਨੂੰ ਆਮ ਤੌਰ ਇੱਦਾਂ ਦੀਆਂ ਸ਼ਿਕਾਇਤਾਂ ਸੁਣਨ ਨੂੰ ਮਿਲ ਜਾਂਦੀਆਂ। ਔਰ ਸਾਡੇ ਲੋਕਾਂ ਦੇ ਵਿੱਚ ਇਹ ਵੀ ਬੜਾ ਇੱਕ ਤਰੀਕਾ ਹੁੰਦਾ, ਤੌਰ ਤਰੀਕਾ ਹੁੰਦਾ, ਜਿਹਦੇ ਵਿੱਚ ਉਹ ਝਾੜ ਫੂਕ, ਵਹਿਮ ਭਰਮ ਜਾਂ ਇੱਦਾਂ ਦੇ ਟੂਣੇ ਟੋਟਕੇ ਅਪਣਾ ਲੈਂਦੇ ਆ, ਡਾਕਟਰਸ ਕੋਲ ਨਹੀਂ ਜਾਂਦੇ, ਡਾਕਟਰੀ ਸਹਾਇਤਾ ਨਹੀਂ ਲੈਂਦੇ, ਘਰੇ ਹੀ ਉਹਦਾ ਇਲਾਜ ਕਰਦੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰ ਦੇਵਾਂ ਕਿ ਜਿਹੜਾ ਡੌਗ ਸਲਾਈਵਾ ਹੁੰਦਾ, ਉਹਦੇ ਵਿੱਚ ਰੇਬਿਸ ਦਾ ਬੜਾ ਵੱਡਾ ਭਰਮਾਰ ਹੁੰਦੀ ਆ। ਜਦੋਂ ਉਹ ਕਿਸੇ ਨੂੰ ਦੰਦ ਲੱਗ ਜਾਂਦਾ ਤੇ ਦੋ ਤਿੰਨ ਸਾਲ ਬਾਅਦ, ਪੰਜ ਸਾਲ ਜਾਂ ਦਸ ਸਾਲ ਬਾਅਦ ਵੀ ਰੇਬੀਜ਼ ਜਾਗ ਸਕਦੀ ਆ। ਉਸ ਤੋਂ ਬਾਅਦ ਉਹਨਾਂ ਦੀ ਬੜੀ ਦਰਦਨਾਕ ਤਰੀਕੇ ਨਾਲ, ਭਿਆਨਕ ਤਰੀਕੇ ਦੇ ਨਾਲ ਮੌਤ ਵਾਕਿਆ ਪੇਸ਼ ਆਉਂਦੀ ਆ। ਜਿਹੜਾ
ਮਤਲਬ ਟੋਨੇ ਟੋਟਕੇ ਜੇ ਕੋਈ ਲੋਕ ਇਸਤੇਮਾਲ ਕਰਦੇ ਨੇ ਤੇ ਜਾਨਲੇਵਾ ਸਾਬਿਤ ਹੋ ਸਕਦੇ ਨੇ ਉਹ।
ਬਿਲਕੁਲ ਜਾਨਲੇਵਾ ਸਾਬਿਤ ਹੁੰਦੇ ਆ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਸਰਕਾਰਾਂ ਨੂੰ ਵੀ ਚਾਹੀਦਾ ਆ ਕਿ ਉਹ ਜਿਹੜਾ ਐਂਟੀ ਰੇਬੀਜ਼ ਇੰਜੈਕਸ਼ਨ ਆ, ਪ੍ਰਾਈਵੇਟ ਮੀਡੀਅਮਸ ਦੇ ਵਿੱਚ ਤਿੰਨ ਸੌ ਪੰਜਾਹ ਰੁਪਏ ਦਾ ਮਿਨੀਮਮ ਮਿਲਦਾ, ਤੇ ਉਹਨਾਂ ਨੂੰ ਚਾਹੀਦਾ ਕਿ ਜਿੰਨੀ ਲੋੜੀਂਦੀ ਇਹਨਾਂ ਚੀਜ਼ਾਂ ਦੀ ਤਾਦਾਦ ਸਰਕਾਰੀ ਹਸਪੀਟਲਸ ਦੇ ਵਿੱਚ ਹੋਣੀ ਚਾਹੀਦੀ, ਉਹਦੇ 'ਚ ਕਿਸੇ ਤਰ੍ਹਾਂ ਦੀ ਕਮੀ ਨਾ ਵਾਕਿਆ ਪੇਸ਼ ਆਵੇ। ਔਰ working committee under the chairmanship of additional chief secretary health ਦੀ ਇਹ ਕਨਸਟੀਟਿਊਟ ਕੀਤੀ ਗਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਜਿਨ੍ਹਾਂ ਨੇ ਇਹ ਡੀਲ ਕਰਨਾ ਸੀ ਕਿ ਜਿਹੜਾ ਪੂਰੇ ਪੰਜਾਬ 'ਚ ਸਟ੍ਰੇ ਡੌਗ ਮੇਨਸ ਹੈਗਾ, ਵੱਡਾ ਖਤਰਾ ਪੈਦਾ ਹੋ ਗਿਆ ਪੂਰੇ ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦਾ, ਉਹਦੇ ਬਾਰੇ ਵੀ ਡੀਟੇਲਡ ਸਾਰਾ ਸਿਸਟਮ ਮੇਨਟੇਨ ਕਰਨਾ ਸੀ, ਡੇਟਾ ਤੋਂ ਲੈ ਕੇ ਉਹਨਾਂ ਦੀ ਰੋਕਥਾਮ ਤੇ। ਉਹਨਾਂ ਕਮੇਟੀਆਂ ਨੇ ਵੀ ਕੁਝ ਵੀ ਨਹੀਂ ਕੀਤਾ। ਸੋ ਇਸ ਕਰਕੇ ਦੋ ਹਜ਼ਾਰ ਉੱਨੀ ਤੋਂ ਕਮੇਟੀ ਬਣੀ ਹੋਵੇ ਤੇ ਅੱਜ ਤੱਕ ਉਸ ਕਮੇਟੀ ਨੇ ਕੁਝ ਨਹੀਂ ਕੀਤਾ। ਔਰ ਮੈਂ ਆਪ ਨੂੰ ਸਿਕੰਦਰ ਜੀ ਇਹ ਵੀ ਦੱਸ ਦੇਵਾਂ ਕਿ ਸਾਡੇ ਦੇਸ਼ ਦੇ ਬਹੁਤ ਵੱਡੇ ਇੱਕ ਐਂਟਰਪ੍ਰੈਨਿਓਰ, ਜਿਨ੍ਹਾਂ ਦੀ ਚਾਹ ਦੀ ਕੰਪਨੀ ਆ, ਮੈਂ ਨਾਮ ਕਰ ਜੇ ਲਵਾਂ ਤੇ ਵਾਗ ਬੱਕਰੀ ਚਾਹ ਕੰਪਨੀ, ਪਰਾਗ ਦੇਸਾਈ ਹੈਗੇ ਆ, ਉਹਨਾਂ ਨੂੰ ਅਵਾਰਾ ਕੁੱਤਿਆਂ ਨੇ ਕੱਟ ਲਿਆ ਸੀ ਤੇ ਉਹ ਸਕੰਬ ਟੂ ਇੰਜਰੀਜ਼ ਕਰ ਗਏ ਸੀ। ਉਹਨਾਂ ਇੰਜਰੀਜ਼ ਤੋਂ ਬਾਅਦ ਉਹਨਾਂ ਨੂੰ ਬ੍ਰੇਨ ਹੈਮਰੇਜ ਦਾ ਵਾਕਿਆ ਪੇਸ਼ ਆ ਗਿਆ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਸੋ ਇਸ ਕਰਕੇ ਜ਼ਰੂਰੀ ਨਹੀਂ ਆ ਕਿ ਗਲੀ ਮੁਹੱਲਿਆਂ ਦੇ ਵਿੱਚ ਆਮ ਲੋਕ ਹੀ ਇਹਨਾਂ ਦਾ ਸ਼ਿਕਾਰ ਹੁੰਦੇ ਆ, ਵੱਡੇ ਵੱਡੇ ਐਂਟਰਪ੍ਰੈਨਿਓਰਸ, ਵੱਡੇ ਵੱਡੇ ਲੋਕ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਆ ਤੇ ਆਪਣੀ ਜਾਨ ਗਵਾ ਬੈਠਦੇ ਆ। ਤੁਸੀਂ ਵੀ ਜਿਵੇਂ ਸ਼ੁਰੂਆਤ ਦੇ ਵਿੱਚ ਅਰਜ਼ ਕੀਤਾ ਕਿ ਜਿੱਥੇ ਲੋਕ ਡਰੱਗਸ ਦੇ ਨਾਲ ਮੌਤਾਂ ਦੀ ਗੱਲ ਕਰਦੇ ਆ, ਗੈਂਗਵਾਰ ਦੇ ਨਾਲ ਮੌਤਾਂ ਦੀ ਗੱਲ ਕਰਦੇ ਆ, ਹੋਰ ਕਈ ਕਾਰਨ ਬਣਦੇ ਆ, ਰੋਡ ਐਕਸੀਡੈਂਟਸ ਬਣਦੇ ਆ, ਉੱਥੇ ਅੱਜ ਅਵਾਰਾ ਕੁੱਤਿਆਂ ਦਾ ਆਤੰਕ ਬਹੁਤ ਵੱਡਾ ਆਤੰਕ ਬਣ ਗਿਆ। ਡਰੱਗਸ ਨਾਲੋਂ ਵੀ, ਗੈਂਗਵਾਰਾਂ ਨਾਲੋਂ ਵੀ, ਸੜਕ ਹਾਦਸਿਆਂ ਨਾਲੋਂ ਵੀ ਜਿਹੜੀਆਂ ਮੌਤਾਂ ਇਸ ਹਾਦਸਿਆਂ ਦੇ ਨਾਲ ਹੋ ਰਹੀਆਂ, ਡਰੱਗ ਡੌਗ ਬਾਈਟ ਮੀਨਸ ਦੇ ਨਾਲ ਹੋ ਰਹੀਆਂ, ਉਹਦੇ ਉੱਤੇ ਸਰਕਾਰ ਨੂੰ ਚਾਹੀਦਾ ਕਿ ਉਹ ਜਲਦੀ ਉਪਰਾਲਾ ਕਰਕੇ ਰੋਕਥਾਮ ਕਰੇ ਤਾਂ ਜੋ ਇਹਨਾਂ ਦੀ ਤਾਦਾਦ ਦੇ ਵਿੱਚ ਵੱਡੀ ਕਮੀ ਆਵੇ ਔਰ time bound, result oriented, deadline effective ਤਰੀਕੇ ਅਪਣਾਉਣ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਵਿੱਚ ਮੈਂ ਕਹਾਂ ਸੱਤਰ ਪਰਸੈਂਟ ਇਸ ਗੱਲ ਦਾ ਇਜ਼ਾਫਾ ਹੋ ਗਿਆ ਔਰ ਪੂਰੇ ਭਾਰਤ ਦੇ ਦੇਸ਼ ਦੇ ਵਿੱਚ ਛੇ ਕਰੋੜ ਅਵਾਰਾ ਕੁੱਤਿਆਂ ਦੀ ਆਬਾਦੀ ਹੈਗੀ, ਜਿਹਦੇ ਵਿੱਚ ਇੱਕ ਪੁਆਇੰਟ ਛੇ ਕਰੋੜ ਮਿਨੀਮਮ ਹਰ ਸਾਲ ਇੱਦਾਂ ਦੇ ਕੇਸਿਸ ਆਉਂਦੇ ਆ ਜਿਹੜੇ ਡੌਗ ਬਾਈਟਸ ਦਾ ਬਾਰੇ ਗੱਲ ਕਰਦੇ ਆ, ਜਿਹਦੇ ਵਿੱਚ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆ, ਕਿਹਨੂੰ ਮਿਲਣਾ, ਕਿਹਨੂੰ ਦੱਸਣਾ, ਕਿਵੇਂ ਇਹਦਾ ਇਲਾਜ ਕਰਨਾ, ਕਿਵੇਂ ਮੁਆਵਜ਼ਾ ਲੈਣਾ। ਇਹ ਸਾਰੀਆਂ ਗੱਲਾਂ ਤੋਂ ਨਦਾਰਦ ਸਾਡੀ ਐਡਮਿਨਿਸਟ੍ਰੇਸ਼ਨ ਬਣੀ ਆ। ਪੰਜਾਬ ਸਰਕਾਰ ਨੂੰ ਚਾਹੀਦਾ, ਮੇਰੀ ਅਪੀਲ ਵੀ ਆ ਕਿ ਜਿੱਥੇ ਹੋਰ ਸਾਰੇ ਮੁੱਦਿਆਂ ਦੇ ਉੱਤੇ ਗੱਲ ਕੀਤੀ ਜਾਂਦੀ ਹੈ, ਉੱਥੇ ਆਮ ਜਨਜੀਵਨ ਨੂੰ ਬਚਾਉਣ ਦੀ, ਜੇ ਕੋਈ ਗੈਂਗਵਾਰ ਦੇ ਵਿੱਚ ਮੌਤ ਹੁੰਦੀ ਕਿਸੇ ਦੀ, ਕਿਸੇ ਗੈਂਗਸਟਰ ਦੀ ਹੁੰਦੀ ਆ, ਜੇ ਕਿਸੇ ਨਸ਼ੇ ਨਾਲ ਮੌਤ ਹੁੰਦੀ ਆ, ਉਹ ਕਿਸੇ ਨਸ਼ੇੜੀ ਦੀ ਹੁੰਦੀ ਆ, ਉਸ ਬੰਦੇ ਦੀ ਹੁੰਦੀ ਆ ਜਿਹੜਾ ਇੱਦਾਂ ਦੀਆਂ ਮਾੜੀਆਂ ਐਕਟੀਵਿਟੀਜ਼ ਦੇ ਵਿੱਚ ਮੁਬਤਲਾ ਹੁੰਦਾ, ਗ੍ਰਸਤ ਹੁੰਦਾ। ਪਰ ਜਿਹੜੇ ਆਮ ਲੋਕ ਆ, ਜਿਹੜੇ ਘਰਾਂ ਵਿੱਚ ਵਸਦੇ ਲੋਕ ਆ, ਗ੍ਰਹਿਣੀਆਂ ਨੇ, ਆਮ ਮਹਿਲਾਵਾਂ ਨੇ, ਬਜ਼ੁਰਗ ਨੇ, ਜਿਹੜੇ ਆਪਣਾ ਅੱਛਾ ਸੁਚਾਰੂ ਚੰਗੇ ਨਾਗਰਿਕ ਬਣ ਕੇ ਜੀਵਨ ਬਤੀਤ ਕਰ ਰਿਹਾ, ਜੇ ਉਹ ਇਹਨਾਂ ਕੁਰੀਤੀਆਂ ਤੋਂ ਬਚ ਰਿਹਾ ਤੇ ਉਹਨਾਂ ਦੀ ਮੌਤ ਇਹਨਾਂ ਆਵਾਰਾ ਕੁੱਤਿਆਂ ਦੇ ਰਾਹੀਂ ਹੋ ਰਹੀ ਆ। ਕੋਈ ਮੈਥਡ ਇੱਦਾਂ ਦਾ ਅਜੇ ਤੱਕ ਡਿਵਾਈਸ ਨਹੀਂ ਕੀਤਾ ਗਿਆ ਜਿੱਥੋਂ ਪਤਾ ਲੱਗੇ ਕਿ ਇਹਨਾਂ ਦੀ ਪਾਪੂਲੇਸ਼ਨ ਕੰਟਰੋਲ ਹੋਊਗੀ। ਕੋਈ ਇੱਦਾਂ ਦਾ ਸਿਸਟਮ ਅਜੇ ਤੱਕ ਔਨ ਗਰਾਊਂਡ ਇੰਪਲੀਮੈਂਟ ਨਹੀਂ ਕੀਤਾ ਗਿਆ, ਜਿਹਦੇ ਨਾਲ ਵੱਡਾ ਖਤਰਾ ਗੁਰੂ ਨਗਰੀ ਅੰਮ੍ਰਿਤਸਰ ਦੇ ਟੂਰਿਸਟ ਉੱਤੇ ਵੀ ਮੰਡਰਾ ਰਿਹਾ, ਆਮ ਲੋਕਾਂ ਦੇ ਉੱਤੇ ਵੀ ਮੰਡਰਾ ਰਿਹਾ।
ਪਰ ਹੁਣ ਅਜਿਹੀ ਸਿਚੁਏਸ਼ਨ ਵਿੱਚ ਲੋਕ ਕਿੱਥੇ ਜਾਣਗੇ? ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਮੁਹੱਲਿਆਂ ਵਿੱਚ, ਇੱਕ ਇੱਕ ਗਲੀ ਵਿੱਚ ਦਰਜਨਾਂ ਕੁੱਤੇ ਦੰਦਨਾ ਰਹੇ ਨੇ, ਅਤੇ ਜਦੋਂ ਉਹ ਕੁੱਤੇ ਕੱਟ ਲੈਂਦੇ ਤਾਂ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਹੁੰਦੀ ਨਹੀਂ ਵੀ ਹੁਣ ਕਿਹਨੂੰ ਸ਼ਿਕਾਇਤ ਕਰਨੀ। ਜਿਵੇਂ ਤੁਸੀਂ ਦੱਸਿਆ ਵੀ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਜਿਹੜੇ ਕਿ ਹੁਣ ਨਿਰਦੇਸ਼ ਆਏ ਨੇ ਵੀ ਇੱਕ ਜੇ ਕੁੱਤੇ ਦੇ ਇੱਕ ਬਾਈਟ ਕਰਦਾ ਤਾਂ ਦਸ ਹਜ਼ਾਰ ਰੁਪਏ ਜੁਰਮਾਨਾ ਹੈ, ਹਰਜਾਨਾ ਵੀ ਲਿੱਤਾ ਜਾ ਸਕਦਾ, ਅਤੇ ਜੇ ਬੰਦੇ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਉਸ ਦੇ ਵਾਰਿਸ ਕਿੱਥੇ ਜਾਣ?
ਦੇਖੋ, ਇਹੀ ਬੜੀ ਦਰਦਨਾਕ ਤਸਵੀਰ ਹੈਗੀ ਆ ਕਿ ਜਿਹੜਾ ਸਾਡਾ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਰਾਈਟ ਟੂ ਲਿਵ ਵੀ ਹੈਗਾ, ਹਰੇਕ ਵਿਅਕਤੀ ਨੂੰ ਜੀਣ ਦਾ ਅਧਿਕਾਰ ਹੈਗਾ, ਪਰ ਬਹੁਤ ਸਾਰੇ ਲੂਪ ਹੋਲਸ ਕਈ ਵਾਰ ਇਹਨਾਂ ਸਿਸਟਮਸ ਦੇ ਵਿੱਚ ਬਣ ਜਾਂਦੇ ਆ। ਜੇ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ ਤੇ ਉਹਨੂੰ ਸਰਕਾਰਾਂ ਵੱਲੋਂ, ਉਹਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਮਿਲਦੀ, ਜਿਹਦੇ ਨਾਲ ਉਹਨਾਂ ਦਾ ਪਰਿਵਾਰ ਚੰਗਾ ਜੀਵਨ ਬਸਰ ਬਾਅਦ ਦੇ ਵਿੱਚ ਵੀ ਕਰ ਸਕੇ। ਸੋ ਵੱਡੇ ਘਾਟੇ, ਮੈਂ ਇਸੇ ਕਰਕੇ ਅਰਜ਼ ਕੀਤਾ ਕਿ ਐਡਾ ਵੱਡਾ ਖਤਰਾ ਆ, ਇੰਨਾ ਵੱਡਾ ਥ੍ਰੈਟ ਮੰਡਰਾ ਰਿਹਾ ਆ ਪੂਰੇ ਪੰਜਾਬ ਦੇ ਉੱਤੇ, ਸਪੈਸ਼ਲੀ ਗੁਰੂ ਨਗਰੀ ਅੰਮ੍ਰਿਤਸਰ ਤੇ। ਤੁਸੀਂ ਆਪ ਦੇਖ ਲਓ ਕਿ ਲੱਖਾਂ ਦੀ ਤਾਦਾਦ 'ਚ ਟੂਰਿਸਟ ਆਉਂਦਾ। ਅੱਜ ਹੈਰੀਟੇਜ ਸਟਰੀਟ ਹਰਮੰਦਰ ਸਾਹਿਬ ਵੱਲ ਚਲੇ ਜਾਓ, ਅਵਾਰਾ ਕੁੱਤਿਆਂ ਦੀ ਭਰਮਾਰ ਆ, ਝੁੰਡ ਦੇ ਝੁੰਡ ਵਿੱਚ ਘੁੰਮਦੇ ਨੇ।
ਮੇਰਾ ਸਵਾਲ ਉੱਥੇ ਖੜ੍ਹਾ ਹੈ, ਗਰੀਬ ਬੰਦੇ ਨੂੰ ਕੁੱਤੇ ਨੇ ਕੱਟ ਲਿਆ, ਉਸ ਦੀ ਮੌਤ ਹੋ ਗਈ, ਤੇ ਉਹ ਗਰੀਬ ਹੈ ਪਹਿਲੇ, ਜੇ ਉਹਨੂੰ ਪ੍ਰਸ਼ਾਸਨ ਇਨਸਾਫ ਨਹੀਂ ਦਿੰਦਾ ਤੇ ਉਹ ਵਕੀਲ ਕਿੱਥੋਂ ਕਰੇਗਾ, ਕਿੱਥੋਂ ਪੈਸੇ ਖਰਚ ਕਰੇਗਾ, ਅਦਾਲਤ 'ਚ ਕਿਸੇ ਮੂਵ ਕਰੇਗਾ?
ਦੇਖੋ, ਅੱਛਾ ਤੁਸੀਂ ਕੁਐਸਚਨ ਕੀਤਾ ਹੈ, ਦਰਦ ਬਿਆਨ ਕੀਤਾ ਹੈ ਗਰੀਬ ਦਾ ਵੀ। ਮੈਂ ਉਹੀ ਅਰਜ਼ ਕਰ ਰਿਹਾ ਕਿ ਜੇ even anti rabies injection available ਨਾ ਹੋਣ ਹਸਪੀਟਲ ਦੇ, ਤੇ ਮੁਆਵਜ਼ੇ ਦੀ ਗੱਲ ਤਾਂ ਬੜੀ ਦੂਰ ਹੈ।
ਬੜੀ ਦੂਰ ਦੀ ਗੱਲ ਹੈ।
ਇਹੀ ਗੱਲ ਆ ਕਿ ਸਾਡੇ ਇਸ ਡੈਮੋਕ੍ਰੇਸੀ ਦੇ ਵਿੱਚ, ਸਾਡੇ ਇਸ ਦੇਸ਼ ਦੇ ਵਿੱਚ ਕਈ ਕਮੀਆਂ ਖਾਮੀਆਂ ਹੈਗੀਆਂ, ਜਿਹਦੇ ਵਿੱਚ ਗਰੀਬ ਦੀ ਕੋਈ ਸੁਣਵਾਈ ਨਹੀਂ ਹੁੰਦੀ, ਗਰੀਬ ਦੀ ਬਾਂਹ ਫੜਨ ਵਾਲਾ ਕੋਈ ਵੀ ਨਹੀਂ ਹੁੰਦਾ। ਮੈਂ ਅੱਗੇ ਹੀ ਅਰਜ਼ ਕੀਤਾ ਕਿ ਜੇ ਐਂਟੀ ਰੇਬੀਜ਼ ਇੰਜੈਕਸ਼ਨ ਅਵੇਲੇਬਲ ਨਾ ਹੋਊ ਤੇ ਉਹਨੂੰ ਬਾਕੀ ਮੁਆਵਜ਼ੇ ਕਿੱਥੋਂ ਮਿਲ ਜਾਣੇ ਆ? ਇਹੋ ਹੀ ਦੁਖਾਂਤ ਅਸੀਂ ਬਿਆਨ ਕਰ ਰਹੇ ਹਾਂ। ਇਸੇ ਸਾਡੀ ਅੱਜ ਦੀ ਗੱਲਬਾਤ ਦਾ ਵਿਚਾਰ ਇਹੋ ਹੀ ਆ ਕਿ ਸਰਕਾਰਾਂ ਇਹ ਗੱਲ ਵੱਲ ਜ਼ਿਆਦਾ ਤਰਜੀਹ ਦੇਣ, ਧਿਆਨ ਦੇਣ। ਜਿੱਥੇ ਜੁਰਮਾਨਿਆਂ ਦੀ, ਮੁਆਵਜ਼ਿਆਂ ਦੀਆਂ ਗੱਲਾਂ ਕੀਤੀਆਂ ਗਈਆਂ, ਉੱਥੇ ਅਗਲੇ ਕੋਈ ਇੱਦਾਂ ਦੀ ਕਾਰਕਰਦਗੀ ਕਰਨ, ਕੋਈ ਇੱਦਾਂ ਦੇ ਨੋਟਿਸ ਜਾਰੀ ਕਰਨ ਕਿ ਜੇ ਇੱਦਾਂ ਮੌਤ ਹੁੰਦੀ ਆ ਤੇ ਉਹਦੇ ਪਰਿਵਾਰ ਨੂੰ ਵਿੱਤੀ ਸਹਾਇਤਾ, ਕਿਸੇ ਤਰ੍ਹਾਂ ਦੇ ਇੰਸ਼ੋਰੈਂਸ। ਔਰ ਇਹ ਤਾਂ ਹੀ ਕਰ ਪਾਉਣਗੇ ਨਾ ਜੇ ਇਹਨਾਂ Stray Dogs ਉੱਤੇ ਲਗਾਮ ਲਗਾਉਣਗੇ। ਤੇ ਜੇ ਇਹਨਾਂ ਕੋਲੋਂ ਨਸਬੰਦੀ ਨਹੀਂ ਹੋ ਰਹੀ, ਕਾਰਪੋਰੇਸ਼ਨ ਕੋਲੋਂ ਕੈਸਟ੍ਰੇਸ਼ਨ ਨਹੀਂ ਕਰ ਪਾ ਰਹੇ, ਕੋਈ ਰੈਸਕਿਊ ਟੀਮ ਨਹੀਂ, ਕੋਈ ਇਹਨਾਂ ਨੂੰ ਫੜ ਹੀ ਨਹੀਂ ਸਕ ਰਿਹਾ, ਕੋਈ ਇੱਦਾਂ ਦਾ ਮੈਥਡ ਡਿਵਾਈਸ ਨਹੀਂ ਕਰ ਪਾ ਰਿਹਾ, ਤੇ ਮੁਆਵਜ਼ੇ ਤਾਂ ਬੜੀ ਦੂਰ ਦੀ ਗੱਲ ਆ। ਇਹ ਸਾਰੇ ਲੋਕ ਸਿਰਫ ਵਿਹਲੀਆਂ ਤਨਖਾਹਾਂ ਖਾਂਦੇ ਐਡਮਿਨਿਸਟ੍ਰੇਸ਼ਨ ਦੇ, ਇਹਨਾਂ ਦਾ ਆਮ ਲੋਕਾਂ ਦੇ ਨਾਲ ਕੋਈ ਵੀ ਸਰੋਕਾਰ ਨਹੀਂ।
ਪਰ ਅਕਾਊਂਟੇਬਿਲਟੀ ਕਿਤੇ ਨਾ ਕਿਤੇ ਤੇ ਤੈਅ ਕਰਨੀ ਪਏਗੀ, ਨਹੀਂ ਤੇ ਇਹ ਹਾਲਾਤ ਹੋਰ ਵੀ ਬਦ ਨਾਲੋਂ ਬਦਤਰ ਹੁੰਦੇ ਜਾਣਗੇ।
ਤੁਸੀਂ ਇਹ ਸਹੀ ਕਹਿ ਰਹੇ ਹੋ। ਇਹੀ ਕਾਰਨ ਸੀਗਾ ਕਿ ਆਨਰੇਬਲ ਹਾਈ ਕੋਰਟ ਨੇ ਬੜਾ ਇੱਕ ਡੀਟੇਲਡ ਆਰਡਰ ਜਾਰੀ ਕੀਤਾ। ਔਰ ਸਿਕੰਦਰ ਜੀ, ਮੈਂ ਤੁਹਾਨੂੰ ਈਅਰ ਵਾਈਜ਼ ਜੇ ਮੈਂ ਦੱਸਾਂ ਔਰ ਸਿਟੀ ਵਾਈਜ਼ ਦੱਸਾਂ, ਪਹਿਲੇ ਨੰਬਰ ਤੇ ਲੁਧਿਆਣਾ, ਫਿਰ ਪਟਿਆਲਾ, ਫਿਰ ਮੋਹਾਲੀ, ਫਿਰ ਜਲੰਧਰ ਔਰ ਅੰਮ੍ਰਿਤਸਰ। ਔਰ ਲਾਸਟ ਈਅਰ ਅੰਮ੍ਰਿਤਸਰ ਦੇ ਵਿੱਚ ਨੌ ਹਜ਼ਾਰ ਸੱਤ ਸੌ ਪਚਾਨਵੇਂ ਦੇ ਕਰੀਬ ਕੇਸਿਸ ਆ ਜਿਹੜੇ ਰਜਿਸਟਰਡ ਸੀਗੇ ਤੇ ਚਾਰ ਪੰਜ ਗੁਣਾ ਜ਼ਿਆਦਾ ਤਾਦਾਦ ਹੈ ਜਿਹੜੇ ਰਜਿਸਟਰ ਹੀ ਨਹੀਂ ਹੋਏ, ਅਨਰਜਿਸਟਰਡ, ਅਨਅਫੀਸ਼ੀਅਲ ਆ ਜਿਹੜੇ।
ਅਨਰਜਿਸਟਰਡ ਜਿਹੜੇ ਕਾਫੀ ਨੇ,
ਔਰ ਈਅਰ ਵਾਈਜ਼ ਡੇਟੇ ਦੀ ਮੈਂ ਗੱਲ ਕਰਾਂ, ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਛਿਆਲੀ ਹਜ਼ਾਰ ਚਾਰ ਸੌ ਚੁਰਾਨਵੇਂ ਕੇਸਿਸ ਰਜਿਸਟਰਡ ਆਏ ਆ। ਕਿਸੇ ਵੀ ਵਿਅਕਤੀ ਨੂੰ ਇਹਨਾਂ ਦੇ ਵਿੱਚ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਜੇ ਮੁਆਵਜ਼ਾ ਕਿੱਥੋਂ ਮਿਲਣਾ ਜਦੋਂ ਕਮੇਟੀ ਨਹੀਂ ਕੋਈ ਫਾਰਮ ਹੋਈ? ਸ਼ਹਿਰ ਦੇ ਵਿੱਚ ਕੋਈ ਡਿਪਟੀ ਕਮਿਸ਼ਨਰ, ਕੋਈ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਹੱਥ ਖੜਾ ਕਰਕੇ ਦੱਸ ਦੇ ਕਿ ਉਹਨੇ ਕਮੇਟੀ ਬਣਾਈ ਹੈ। ਇਹ ਜੇ ਆਨਰੇਬਲ ਹਾਈ ਕੋਰਟ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦੇ ਆਰਡਰਸ ਨੂੰ ਰਿਸਪੈਕਟ ਨਹੀਂ ਦਿੰਦੇ, ਤੇ ਤੁਸੀਂ ਆਪ ਸੋਚ ਲਓ ਕਿ ਕਿਸੇ ਗਰੀਬ ਸ਼ਰੀਫ ਮਜ਼ਲੂਮ ਦੀ ਕਿੱਥੋਂ ਗੱਲ ਸੁਣ ਲੈਣਗੇ? ਉਹ ਤੇ ਉਹਨਾਂ ਦੇ ਦਫ਼ਤਰ ਦੇ ਅੰਦਰ ਵੀ ਨਹੀਂ ਜਾ ਸਕਦਾ। ਸੋ ਇਸ ਕਰਕੇ ਇਹਨਾਂ ਨੂੰ ਮੈਥਡ ਇੱਕ ਡਿਵਾਈਸ ਕਰਨਾ ਚਾਹੀਦਾ। ਚੌਵੀ ਮੌਤਾਂ ਇਸ ਸਾਲ ਸ਼ੁਰੂ ਹੁੰਦੇ ਪੰਜਾਬ ਦੇ ਵਿੱਚ ਉਹ ਹੋ ਗਈਆਂ ਜਿਹਦੇ ਵਿੱਚ ਅਵਾਰਾ ਕੁੱਤਿਆਂ ਨੇ ਨੋਚ ਨੋਚ ਕੇ ਕਿਸੇ ਨੂੰ ਖਾ ਲਿਆ ਤੇ ਉਹਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਆ। ਔਰ ਤੁਸੀਂ ਕਿਸੇ ਹਸਪੀਟਲ 'ਚ ਸਿਕੰਦਰ ਜੀ ਚਲੇ ਜਾਓ, ਸਿਵਲ ਹਸਪੀਟਲ ਚਲੇ ਜਾਓ, ਤੁਹਾਨੂੰ ਟਰਾਮਾ ਸੈਂਟਰ ਦੇ ਅੰਦਰ ਵੀ ਅਵਾਰਾ ਕੁੱਤੇ ਮਿਲ ਜਾਣਗੇ। ਟੀਬੀ ਹਸਪੀਟਲ ਅੰਮ੍ਰਿਤਸਰ ਚਲੇ ਜਾਓ, ਉਹ ਤੇ ਮਰੀਜ਼ਾਂ ਦੇ ਬੈੱਡ ਦੇ ਉੱਪਰ ਜਾ ਕੇ ਨਾਲ ਸੁੱਤੇ ਹੁੰਦੇ ਆ। ਤੁਸੀਂ ਗੁਰੂ ਨਾਨਕ ਦੇਵ ਹਸਪੀਟਲ ਚਲੇ ਜਾਓ, ਉੱਥੇ ਅਵਾਰਾ ਕੁੱਤਿਆਂ ਦੀ ਭਰਮਾਰ ਆ। ਸੋ ਇਸ ਕਰਕੇ ਨਾ ਤਾਂ ਇਹਨਾਂ ਦੀ ਕੈਸਟ੍ਰੇਸ਼ਨ ਹੋ ਰਹੀ ਹੈ, ਨਾ ਹੀ ਇਹਨਾਂ ਨੂੰ ਸਟਰਲਾਈਜ਼ ਕੀਤਾ ਜਾ ਰਿਹਾ, ਨਸਬੰਦੀ ਕੀਤੀ ਜਾ ਰਹੀ ਆ, ਨਾ ਹੀ ਐਂਟੀ ਰੇਬੀਜ਼ ਇੰਜੈਕਸ਼ਨਸ ਦੀ ਅਵੇਲੇਬਿਲਟੀ ਉਸ ਲੈਵਲ 'ਤੇ ਹੈਗੀ ਆ। ਸਾਰੇ ਪਾਸਿਓਂ ਹੀ ਇਹ ਬਹੁਤ ਮਾੜੀ ਪਰਫਾਰਮੈਂਸ ਲੋਕਲ ਐਡਮਿਨਿਸਟ੍ਰੇਸ਼ਨ ਦੀ ਹੈਗੀ ਆ, ਜਿਹਦੇ ਕਰਕੇ ਆਮ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਛੋਟੇ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ। ਬੱਚੇ ਅੱਜ ਸਕੂਲ ਨੂੰ ਜਾਂਦੇ ਆ ਤੇ ਕੁੱਤਿਆਂ ਦਾ ਝੁੰਡ ਮਗਰ ਉਹਨਾਂ ਦੇ ਲੱਗ ਜਾਂਦਾ। ਕੋਈ ਸਵਖਤੇ ਵੇਲੇ ਪੌ ਫਟਾਲੇ ਤੋਂ ਪਹਿਲਾਂ ਸਰਗੀ ਵੇਲੇ ਜਾਂਦਾ ਆ, ਕਿਤੇ ਗੁਰਦੁਆਰੇ ਮੱਥਾ ਟੇਕਣ ਜਾਂਦਾ ਤੇ ਕੁੱਤਿਆਂ ਦਾ ਝੁੰਡ ਉਹਨਾਂ 'ਤੇ ਹਮਲਾ ਕਰ ਦਿੰਦਾ। ਕੋਈ ਰਾਤ ਬਰਾਤੇ ਕੋਈ ਪੁਲਿਸ ਮੁਲਾਜ਼ਮ ਡਿਊਟੀ ਤੋਂ ਆਪਣੇ ਘਰ ਪਰਤਦਾ ਤਾਂ ਉਹਨੂੰ ਜ਼ਖਮੀ ਕਰ ਦਿੱਤਾ ਜਾਂਦਾ। ਸੋ ਇਸ ਕਰਕੇ ਜਿੱਥੇ ਗੈਂਗਵਾਰਾਂ ਦਾ ਖਦਸ਼ਾ ਪੰਜਾਬ 'ਚ ਜ਼ਿਆਦਾ ਸੀ, ਜਿੱਥੇ ਡਰੱਗਸ ਦਾ ਖਦਸ਼ਾ ਪੰਜਾਬ ਦੇ ਵਿੱਚ ਜ਼ਿਆਦਾ ਆ, ਜਿੱਥੇ ਹੋਰ ਕਈ ਕੁਰੀਤੀਆਂ ਹੈਗੀਆਂ, ਉਹਨਾਂ ਸਾਰੀਆਂ ਨਾਲੋਂ ਵੱਡੀ ਕੁਰੀਤੀ ਇਸ ਵੇਲੇ ਪੰਜਾਬ ਦੇ ਵਿੱਚ, ਸਪੈਸ਼ਲੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ Stray Dogs ਦੀ ਬਣ ਗਈ ਆ। ਉਹ ਵੀ ਸਮਾਂ ਸੀ ਜਦੋਂ ਇਦਾਰੇ, ਇੱਕ ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਨੂੰ ਨਿਊਟਰਲਾਈਜ਼ ਕਰ ਦਿੱਤਾ ਜਾਵੇ, ਮਾਰ ਦਿੱਤਾ ਜਾਵੇ, ਪਰ ਅੱਛੇ ਮੈਥਡ ਡਿਵਾਈਸ ਕੀਤੇ ਜਾਣ। ਉਹ ਸਮਾਂ ਸੀ ਜਦੋਂ ਕਾਰਪੋਰੇਸ਼ਨ ਪੁਰਾਣੇ ਸਮਿਆਂ ਦੇ ਵਿੱਚ ਅਵਾਰਾ ਕੁੱਤਿਆਂ ਦੀ ਤਾਦਾਦ ਵਧਣ 'ਤੇ ਇਹਨਾਂ ਨੂੰ ਜ਼ਹਿਰ ਦਿੰਦੀ ਸੀ, ਇਹਨਾਂ ਨੂੰ ਦਰਦਨਾਕ ਮੌਤ ਦਿੱਤੀ ਜਾਂਦੀ ਸੀ। ਫਿਰ ਕਈ ਪਟੀਸ਼ਨਸ ਕੋਰਟਸ ਦੇ ਵਿੱਚ ਗਈਆਂ, ਕੋਰਟਸ ਨੇ ਇਹਨਾਂ ਦੇ ਰਾਈਟਸ ਨੂੰ ਧਿਆਨ ਦੇ ਵਿੱਚ ਰੱਖਿਆ। ਔਰ ਇੱਥੋਂ ਤੱਕ ਸਿਕੰਦਰ ਜੀ ਮੈਂ ਆਪ ਨੂੰ ਅਰਜ਼ ਕਰਾਂ ਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਮੂਲ ਨਾਗਰਿਕ ਦਾ ਅਧਿਕਾਰ ਵੀ ਦੇ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਜੇ ਕਿਸੇ ਸਟ੍ਰੇ ਡੌਗ ਨੂੰ ਉਹ ਕੈਸਟ੍ਰੇਸ਼ਨ ਕਰਨ ਵਾਸਤੇ, ਨਸਬੰਦੀ ਕਰਨ ਵਾਸਤੇ ਟੀਮ ਰੈਸਕਿਊ ਕਰਕੇ ਲੈ ਕੇ ਜਾਂਦੀ ਆ, ਹਾਂ ਡਿਸਲੋਕੇਟ ਨਹੀਂ ਕਰ ਸਕਦੇ, ਉਹਦਾ ਸਾਰਾ ਟਰੀਟਮੈਂਟ ਕਰਨ ਤੋਂ ਬਾਅਦ ਉਸੇ ਗਲੀ ਦੇ ਵਿੱਚ ਫੇਰ ਛੱਡ ਕੇ ਆਉਣਗੇ।
ਇਹਨੂੰ ਡਿਸਲੋਕੇਟ ਨਹੀਂ ਸ਼ਾਇਦ ਕਰਦੇ ਹੈ ਨਾ, ਫੇਰ ਛੱਡ ਕੇ ਆਉਣਗੇ।
ਸੋ ਇਸ ਕਰਕੇ ਜਿੱਥੇ ਪਸ਼ੂ ਪ੍ਰੇਮੀ, ਸਮਾਜ ਸੇਵੀ ਜਾਂ ਇਹਨਾਂ ਦੇ ਡੌਗ ਲਵਰਸ ਆ, ਜਿੱਥੇ ਉਹ ਕੋਰਟਸ ਦੇ ਵਿੱਚ ਪਟੀਸ਼ਨਸ ਦੇ ਵਿੱਚ ਜਾਂਦੇ ਆ, ਉਹ ਇਹਨਾਂ ਦੇ ਹੱਕਾਂ ਹਕੂਕਾਂ ਦੀ ਗੱਲ ਕਰਦੇ ਆ, ਉਹਨਾਂ ਦੀ ਗੱਲ ਵੀ ਉਹ ਲੋਕ ਕਰਨ ਜਿਨ੍ਹਾਂ ਦੀ ਮੌਤ ਇਹਨਾਂ ਦੇ ਨਾਲ ਹੋ ਜਾਂਦੀ ਆ, ਜਿਨ੍ਹਾਂ ਦੇ ਬੱਚੇ ਇਹਨਾਂ ਦੇ ਨਾਲ ਜ਼ਖਮੀ ਹੋ ਜਾਂਦੇ ਆ। ਜਾਨਵਰਾਂ ਦੀ ਗੱਲ ਤਾਂ ਸਾਰੇ ਕਰੀ ਜਾਂਦੇ ਆ, ਉਹਨਾਂ ਲੋਕਾਂ ਦੀ ਗੱਲ ਕੌਣ ਕਰੂਗਾ ਜਿਨ੍ਹਾਂ ਦੇ ਘਰ ਪਰਿਵਾਰ ਇਸ ਗੱਲ ਦੇ ਨਾਲ ਉੱਜੜ ਗਏ, ਜਿਨ੍ਹਾਂ ਦੇ ਛੋਟੇ ਛੋਟੇ ਬੱਚਿਆਂ ਦੀ ਜੀਵਨ ਖਰਾਬ ਹੋ ਗਏ, ਲਾਈਫ ਖਰਾਬ ਹੋ ਗਈ, ਬਾਹਾਂ ਨੋਚਤੀਆਂ, ਲੱਤਾਂ ਨੋਚਤੀਆਂ, ਕਈ ਤੇ ਮੌਤ ਦੇ ਘਾਟ ਵੀ ਉਤਰ ਗਏ। ਸੋ ਇਸ ਕਰਕੇ ਕੋਰਟਸ ਨੂੰ ਅੱਜ ਸਮਾਂ ਆ ਗਿਆ ਸਰਕਾਰਾਂ ਉੱਦਾਂ ਦੀਆਂ ਪਟੀਸ਼ਨਸ ਕੋਰਟ ਦੇ ਵਿੱਚ ਫਾਈਲ ਕਰਨ, ਉਹਨੂੰ ਬੈਕ ਕਰਨ, ਲੋਕ ਇਸ ਗੱਲ ਨੂੰ ਸਪੋਰਟ ਕਰਨ ਕਿ ਇਹਨਾਂ ਦੀ ਤਾਦਾਦ ਘਟਾਉਣ ਵਾਸਤੇ ਕੋਈ ਵਾਜਬ ਤਰੀਕਾ, ਬੜਾ ਹਿਊਮੇਨ ਤਰੀਕਾ, ਮਾਨਵਤਾ ਵਾਲਾ ਤਰੀਕਾ ਅਪਣਾਇਆ ਜਾਵੇ, ਜਿਹਦੇ ਨਾਲ ਆਮ ਲੋਕਾਂ ਦੇ ਉੱਤੋਂ ਮੰਡਰਾ ਰਿਹਾ ਖਤਰਾ ਉਹਨਾਂ ਦੇ ਸਿਰ ਤੋਂ ਉੱਠਿਆ ਜਾ ਸਕੇ।
ਮਾਨਯੋਗ ਕੋਰਟ ਨੂੰ ਵੀ ਆਪੇ ਨੋਟਿਸ ਵੀ ਲੈਣਾ ਚਾਹੀਦਾ ਇਸ ਚੀਜ਼ ਦਾ, ਜੇਕਰ ਕੋਈ ਕਮੇਟੀ ਨਹੀਂ ਜੇ ਹੋਈ, ਕੋਈ ਬਣਾਈ ਗਈ ਹੈ ਨਾ, ਡੀ ਸੀ ਦੇ ਅੰਡਰ ਕੋਈ ਕਮੇਟੀ ਨਹੀਂ ਜੇ ਕਨਸਟੀਟਿਊਟ ਕੀਤੀ ਗਈ, ਤੇ ਮਾਨਯੋਗ ਕੋਰਟ ਵੀ ਜਿਹੜਾ ਸੰਗਿਆਨ ਲੈ ਸਕਦਾ।
ਜੀ ਬਿਲਕੁਲ ਲੈਣਾ ਚਾਹੀਦਾ ਆ। ਅੱਜ ਅਸੀਂ ਜੇ ਟਾਕ ਕਰ ਰਹੇ ਹਾਂ ਤੇ ਮੈਂ ਚਾਹੁੰਦਾ ਕਿ ਮਾਨਯੋਗ ਕੋਰਟ ਕੋਲ ਵੀ ਇਹ ਮੈਸੇਜ ਪਹੁੰਚੇ, ਆਮ ਲੋਕ ਅਵੇਅਰ ਹੋ ਜਾਣ, ਜਿੰਨੇ ਐਨ ਜੀ ਓਜ਼ ਆ ਉਹਨਾਂ ਨੂੰ ਮੈਸੇਜ ਚਲਾ ਜਾਵੇ, ਐਡਮਿਨਿਸਟ੍ਰੇਸ਼ਨ ਨੂੰ ਮੈਸੇਜ ਚਲਾ ਜਾਵੇ ਕਿ ਤੁਸੀਂ ਇਹ ਕੰਟੈਂਪਟ ਆਫ ਕੋਰਟ ਕਰ ਰਹੇ ਹੋ। ਜੇ ਉਹਨਾਂ ਨੇ ਇੱਕ ਆਰਡਰ ਜਾਰੀ ਕਰ ਦਿੱਤਾ ਤੇ ਉਹਦਾ ਸੰਗਿਆਨ ਲੈਂਦੇ ਹੋਏ ਤੁਸੀਂ ਇਹ ਕਮੇਟੀ ਜਲਦ ਤੋਂ ਜਲਦ ਫਾਰਮ ਕਰ ਦਿਓ। ਦਾ ਮੈਸੇਜ ਮੋਮੈਂਟ ਦਾ ਤੁਹਾਨੂੰ ਮੈਸੇਜ ਮਿਲਦਾ ਆ, ਇਲੈਕਸ਼ਨਸ ਓਵਰ ਹੁੰਦੀਆਂ ਤੇ ਇਮੀਡੀਏਟਲੀ ਇਹ ਕਮੇਟੀ ਫਾਰਮ ਕਰੋ, ਲੋਕਾਂ ਦੀ ਸਹਾਇਤਾ ਕਰੋ, ਗਰੀਬ ਦੀ ਗੱਲ ਸੁਣ ਲਓ, ਲੋਕਾਂ ਨੂੰ ਜੇ ਮੁਆਵਜ਼ੇ ਨਾਲ ਮਸਲਾ ਹੱਲ ਹੋ ਸਕਦਾ ਉਹ ਵੀ ਕਰੋ, ਔਰ ਜੋ ਵੀ ਇਹਨਾਂ ਨੂੰ ਰੋਕਥਾਮ ਕਰਨ ਵਾਸਤੇ ਤੌਰ ਤਰੀਕਾ ਅਪਣਾਉਣਾ ਉਹ ਕਰੋ। ਜੇ ਇਹਦੇ ਲਈ ਕੋਰਟਸ ਦੀ ਸਹਾਇਤਾ ਤੇ ਸਰਕਾਰ ਆਪਣੇ ਵਕੀਲਾਂ ਦੇ ਰਾਹੀਂ, ਐਡਵੋਕੇਟ ਜਨਰਲ ਦੇ ਰਾਹੀਂ, ਜਿਹੜੇ ਗਵਰਨਮੈਂਟ ਇਦਾਰਿਆਂ ਦੇ ਸਰਕਾਰੀ ਵਕੀਲ ਹੁੰਦੇ ਉਹਨਾਂ ਦੇ ਰਾਹੀਂ ਪਟੀਸ਼ਨਸ ਫਾਈਲ ਕਰੇ, ਇਹਦਾ ਵਾਜਬ ਹੱਲ ਕੱਢੇ ਤਾਂ ਕਿ ਆਮ ਲੋਕਾਂ ਦੀ ਜੀਵਨ ਨੂੰ ਬਚਾਇਆ ਜਾ ਸਕੇ।
ਡੌਗ ਸ਼ੈਲਟਰ ਹੋਮਸ ਵੀ ਇਹਦਾ ਕੋਈ ਵਾਜਿਬ ਹੱਲ ਹੈ?
ਬਿਲਕੁਲ ਹੈਗਾ, ਐਨਕਲੋਜ਼ਰਸ ਬਣਾਉਣੇ ਚਾਹੀਦੇ ਆ, ਪਰ ਉਹਨਾਂ ਨੂੰ ਫੰਡ ਕਰਨ ਵਾਸਤੇ, ਉਹਨਾਂ ਵਾਸਤੇ ਪੈਸਾ ਇਕੱਠਾ ਕਰਨ ਵਾਸਤੇ ਵੀ ਸਰਕਾਰ ਸਰਕਾਰਾਂ ਸਮੇਂ ਦੀਆਂ ਕਾਓ ਸੈਸ ਲੈਂਦੀਆਂ, ਹੋਰ ਕਈ ਤਰ੍ਹਾਂ ਦੇ ਸੈਸ ਮਿਲਦੇ ਆ। ਪਰ ਆਮ ਹੀ ਅਸੀਂ ਦੇਖ ਰਹੇ ਹਾਂ ਕਿ ਸੜਕਾਂ 'ਤੇ ਵੀ ਗਾਵਾਂ ਚੱਲਦੀਆਂ, ਮੱਝਾਂ ਚੱਲਦੀਆਂ, ਜਾਨਵਰ ਚੱਲਦੇ ਆ, ਲੋਕਾਂ ਦੀ ਸੜਕ ਹਾਦਸਿਆਂ 'ਚ ਮੌਤ ਹੋ ਜਾਂਦੀ ਆ, ਉਹਨੂੰ ਡਿਲੀਵਰ ਨਹੀਂ ਕਰ ਪਾ ਰਹੇ। ਐਨਕਲੋਜ਼ਰਸ ਬਣਾ ਦਿੰਦੇ ਆ ਕਈ, ਫਿਰ ਨਾਨ ਗਵਰਨਮੈਂਟਲ ਆਰਗੇਨਾਈਜੇਸ਼ਨਸ ਉਹਦੇ ਵਿੱਚ ਸਾਥ ਦਿੰਦੀਆਂ ਵਾ, ਉਹ ਉਹਨਾਂ ਨੂੰ ਫੰਡ ਕਰਦੀਆਂ, ਪੈਸੇ ਮਿਲਦੇ ਆ, ਪਰ ਉਹ ਓਨੇ ਸਕਸੈਸਫੁਲ ਉਸ ਲੈਵਲ 'ਤੇ ਨਹੀਂ ਹੁੰਦੇ। ਕੋਈ ਵੀ ਪ੍ਰਾਈਵੇਟ ਅਦਾਰਾ ਇੱਕ ਲਿਮਿਟ ਤੱਕ ਹੀ ਇਹਨਾਂ ਨੂੰ ਰਿਟੇਨ ਕਰ ਸਕਦਾ ਹੈ, ਇਹਨਾਂ ਨੂੰ ਆਪਣੇ ਕੋਲ ਰੱਖ ਸਕਦਾ, ਸੇਵਾ ਸੰਭਾਲ ਕਰ ਸਕਦਾ। ਪਰ ਜੇ ਇਹਨਾਂ ਦੀ ਤਾਦਾਦ ਅਨਲਿਮਿਟਿਡ ਹੁੰਦੀ ਜਾਊਗੀ ਤੇ ਉਹਦੇ ਵਿੱਚ ਆਲ ਇਨ ਆਲ ਫਿਰ ਸਰਕਾਰ ਨੂੰ ਹੀ ਇੰਟਰਫੇਅਰ ਕਰਨਾ ਪਊਗਾ, ਉਹਨਾਂ ਨੂੰ ਹੀ ਮੈਥਡ ਡਿਵਾਈਸ ਕਰਨੇ ਪੈਣਗੇ ਕਿ ਇੱਕ ਲਿਮਿਟਿਡ ਇਹਨਾਂ ਦੀ ਤਾਦਾਦ ਹੋਵੇ, ਲਿਮਿਟਿਡ ਸਾਰਾ ਸਿਸਟਮ ਹੋਵੇ। ਸਰਕਾਰ ਦੇ ਵਿੱਚ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਤਿੰਨ ਪੁਆਇੰਟ ਉੱਨੀ ਕਰੋੜ ਰੁਪਇਆ, ਥ੍ਰੀ ਪੁਆਇੰਟ ਵਨ ਨਾਈਨ ਕਰੋੜ ਰੁਪਇਆ ਤੇ ਇਸ ਗੱਲ ਦਾ ਬਜਟ ਹੈ ਕਿ ਇਹਨਾਂ ਦੀ ਰੋਕਥਾਮ ਕੀਤੀ ਜਾਵੇ। ਸੋ ਇਸ ਕਰਕੇ ਆਪੇ ਹੀ ਅੰਦੇਸ਼ਾ ਲਗਾ ਲਓ ਕਿ ਕਿੰਨੇ ਪ੍ਰੈਕਟੀਕਲ ਰੂਪ ਦੇ ਵਿੱਚ ਔਨ ਗਰਾਊਂਡ ਕਿੰਨਾ ਕੁ ਇੰਪਲੀਮੈਂਟ ਹੋਇਆ, ਕਿੰਨਾ ਕਾਰਾਮਦ ਸਾਬਤ ਹੋਇਆ। ਜੇ ਨਹੀਂ ਹੋਇਆ, ਤਾਦਾਦ ਫਿਰ ਵੱਧ ਰਹੀ ਆ, ਤੇ ਇਹਦੇ ਲਈ ਫਿਰ ਕੌਣ ਜ਼ਿੰਮੇਵਾਰ ਹੈ? ਸੋ ਇਹਦੀਆਂ ਲੀਗਲ ਤਰੀਕੇ ਨਾਲ ਇਹਨਾਂ ਨੂੰ ਇਹਨਾਂ ਦੀ ਤਾਦਾਦ ਘਟਾਈ ਜਾਵੇ, ਇਹਨਾਂ ਨੂੰ ਬੈਲੈਂਸ ਕੀਤਾ ਜਾਵੇ। ਜਿਵੇਂ ਈਕੋ ਸਿਸਟਮ, ਕਈ ਲੋਕ ਕਹਿੰਦੇ ਜੀ ਜਾਨਵਰਾਂ ਨੂੰ ਮਾਰ ਦਿੰਦੇ ਆ, ਇਹ ਉਹ ਗਲਤ ਗੱਲ ਕਰਦੇ ਆ, ਮੈਂ ਉਹਨਾਂ ਨਾਲ ਐਗਰੀ ਕਰਦਾ, ਪਰ ਇੱਕ ਈਕੋ ਸਿਸਟਮ ਆ। ਈਕੋ ਸਿਸਟਮ ਜੇ ਅਸੀਂ ਮੰਨ ਲਓ ਰੈਟਸ ਨੇ, ਉਹਨਾਂ ਦੀ ਤਾਦਾਦ ਇੰਨੀ ਵੱਧ ਜਾਊਗੀ, ਸਾਡਾ ਅਨਾਜ ਖਾ ਜਾਣਗੇ, ਤੇ ਫਿਰ ਉਹ ਅਨਾਜ ਅਸੀਂ ਕਿੱਥੋਂ ਫਿਰ ਜੀਵਿਤ ਰਵਾਂਗੇ? ਸੋ ਇਸ ਕਰਕੇ ਇੱਕ ਈਕੋ ਸਿਸਟਮ ਆ। ਪਹਿਲਾ ਜੀਵ ਤਾਂ ਪਾਣੀ ਆ, ਹਵਾ ਵੀ ਜੀਵ ਆ, ਹਰ ਕੋਈ ਜੀਵ ਆ। ਇੱਕ ਦੂਜੇ ਨੂੰ ਬਚਾਉਣ ਵਾਸਤੇ, ਈਕੋ ਸਿਸਟਮ ਨੂੰ ਮੇਨਟੇਨ ਕਰਨ ਵਾਸਤੇ ਅੱਜ ਸਿਕੰਦਰ ਜੀ ਕਰ ਰਹੇ ਆ, ਹਰ ਪਾਸੇ ਅਰਬਨਾਈਜੇਸ਼ਨ ਆ, ਹਰ ਪਾਸੇ ਬਿਲਡਿੰਗਸ ਬਣਨੀਆਂ, ਵੱਡੇ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ, ਇਹਨਾਂ ਜਾਨਵਰਾਂ ਵਾਸਤੇ ਕੋਈ ਠਹਿਰ ਨਹੀਂ ਬਣੀ। ਇਸ ਕਰਕੇ ਗਲੀਆਂ ਮੁਹੱਲਿਆਂ ਦੇ ਵਿੱਚ ਭੁੱਖ ਦੇ ਨਾਲ ਅਗਰੈਸਿਵ ਹੁੰਦੇ ਜਾ ਰਹੇ ਆ। ਇਹਨਾਂ ਦੀ ਨੇਚਰ ਦੇ ਵਿੱਚ ਵੀ ਵੱਡਾ ਬਦਲਾਅ ਆ ਰਿਹਾ। ਇਹੀ ਕਾਰਨ ਆ ਕਿ ਗਲੀ 'ਚ ਕੋਈ ਕਮਜ਼ੋਰ ਬਜ਼ੁਰਗ, ਬੱਚਾ, ਮਹਿਲਾ ਜਾਂਦੀ ਆ ਤੇ ਉਹਨੂੰ ਟੁੱਟ ਕੇ ਝੁੰਡ ਦੇ ਵਿੱਚ ਪੈ ਜਾਂਦੇ, ਫਿਰ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਆ। ਅੱਜ Stray Dogs ਆਦਮਖੋਰ ਬਣ ਗਏ ਆ। ਅੱਜ ਸਮੇਂ ਦੀ ਮੰਗ ਆ ਕਿ ਇਹਨਾਂ ਉੱਤੇ ਰੋਕਥਾਮ ਲੱਗੇ, ਸਰਕਾਰ ਉਹੀ ਜੋ ਮੈਥਡ ਡਿਵਾਈਸ ਕਰਨੇ ਆ ਉਹ ਕਰੇ, ਕੋਰਟਸ ਦੀ ਹੈਲਪ ਲਵੇ, ਸਭ ਤੋਂ ਪਹਿਲਾਂ ਲੋਕਲ ਕਮੇਟੀ ਬਣਾਵੇ, ਲੋਕਾਂ ਨੂੰ ਮੁਆਵਜ਼ੇ ਦੇਵੇ, ਉਸ ਤੋਂ ਬਾਅਦ ਜੋ ਤੌਰ ਤਰੀਕੇ ਅਪਣਾਉਣੇ ਆ ਉਹ ਅਪਣਾ ਕੇ ਆਮ ਲੋਕਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਹਿਲਾਵਾਂ ਦੀ ਜਾਨ ਨੂੰ ਬਚਾਏ।
Thank you sir, thank you, thank you ਜੀ।
ਧੰਨਵਾਦ।
ਤਾਂ ਬਿਲਕੁਲ ਜੀ, ਇਹ ਨੇ ਅ, ਸਮਾਜ ਸੇਵਕ ਇੰਜੀਨਿਅਰ ਪਵਨ ਸ਼ਰਮਾ, ਜਿਹੜੇ ਕਿ ਤੱਥਾਂ ਤੇ ਆਧਾਰਿਤ ਗੱਲ ਕਰਦੇ ਨੇ। ਬਹੁਤ ਵੱਡਾ ਲੰਬਾ ਚੌੜਾ ਜਿਹੜਾ ਕਿ ਡਾਟਾ ਇਹਨਾਂ ਨੇ ਕਲੈਕਟ ਕੀਤਾ ਹੈ, ਕਿਉਂਕਿ ਇਹ ਜਿਹੜੀ ਸਮੱਸਿਆ ਹੈ ਸਿਰਫ ਗੁਰੂ ਨਗਰੀ ਅੰਮ੍ਰਿਤਸਰ ਦੇ ਨਹੀਂ, punjab ਦੀ ਨਹੀਂ, ਪੂਰੇ ਦੇਸ਼ ਦੀ ਸਮੱਸਿਆ ਹੈ ਔਰ ਲਗਾਤਾਰ ਇਹਨਾਂ ਦੀ ਆਵਾਰਾ ਕੁੱਤਿਆਂ ਦੀ ਗਿਣਤੀ 'ਚ ਵੱਡਾ ਇਜ਼ਾਫਾ ਹੁੰਦਾ ਜਾ ਰਿਹਾ, ਜੋ ਕਿ ਅ, ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ, ਕਿਉਂਕਿ ਆਏ ਦਿਨ ਡੋਗ ਬਾਈਟਸ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵੱਧ ਰਹੀਆਂ ਨੇ, ਲੋਕ ਇਹਨਾਂ ਦਾ ਸ਼ਿਕਾਰ ਹੋ ਰਹੇ ਨੇ ਔਰ ਕਈ ਜਾਨਾਂ ਵੀ ਜਿਹੜੀਆਂ ਕਿ ਉਹ ਜਾ ਚੁੱਕੀਆਂ ਨੇ। ਇਸ ਲਈ ਮਾਨਯੋਗ punjab ਤੇ ਹਰਿਆਣਾ ਹਾਈ ਕੋਰਟ ਨੇ ਜਿਹੜੇ ਵੀ ਨਿਰਦੇਸ਼ ਦਿੱਤੇ ਸੀਗੇ, ਉਹਨਾਂ ਨੂੰ ਇਨਮਿਨ ਲਾਗੂ ਕਰਵਾਉਣਾ ਸਰਕਾਰਾਂ ਅਤੇ ਪ੍ਰਸ਼ਾਸਨ ਦੀ ਮੁੱਢਲੀ ਜ਼ਿੰਮੇਵਾਰੀ ਹੈ, ਤਾਂ ਜੋ ਆਉਣ ਵਾਲੇ ਸਮੇਂ ਅੰਦਰ ਹੋਰ ਜਿਹੜੀ ਕੀ ਹੈ ਨੁਕਸਾਨ ਨਾ ਹੋਵੇ, ਲੋਕਾਂ ਦੀ ਜਾਨ ਨਾ ਜਾਵੇ ਤੇ ਇਹਨਾਂ ਆਵਾਰਾ ਕੁੱਤਿਆਂ ਵਾਸਤੇ ਵੀ ਕੋਈ ਐਸੀ ਜਗ੍ਹਾ ਬਣਾਈ ਜਾਵੇ ਜਿੱਥੇ ਕਿ ਇਹ ਆਰਾਮ ਨਾਲ ਰਹਿ ਸਕਣ ਤੇ ਇਹਨਾਂ ਨੂੰ ਰੋਟੀ ਪਾਣੀ ਜਿਹੜੀ ਕਿ ਉਹ ਮਿਲਦੀ ਰਹੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।